How long you been living here?
ਮੈਂ ਤਾਂ ਇੱਥੋਂ ਦਾ ਜੰਮਿਆ ਪਲਿਆ, ਸੋ 42 ਇਅਰਸ।
ਤੇ ਫਿਰ ਕੀ ਇੱਕਦਮ ਮਨ ਬਣਿਆ ਕਿ ਨਹੀਂ, ਹੁਣ ਕੈਨੇਡਾ ਨਹੀਂ ਰਹਿਣਾ? ਪਰਿਵਾਰ ਇੰਨਾ ਸੋਹਣਾ ਹੈ, ਕੰਮਕਾਜ ਤੁਹਾਡਾ ਇੰਨਾ ਸੋਹਣਾ ਹੈ, ਲੋਕੀ ਕਹਿੰਦੇ ਹੁੰਦੇ ਕਿ ਛੱਡਣ ਦੇ ਦੋ ਹੀ ਕਾਰਨ ਨੇ ਕਿ ਇੱਕ ਤਾਂ ਉੱਥੇ ਬਣਿਆ ਕੁਝ ਨਹੀਂ, ਪਰ ਤੁਸੀਂ ਤਾਂ ਬਣਿਆ ਬਣਾਇਆ ਛੱਡ ਕੇ ਜਾ ਰਹੇ ਹੋ।
ਮਹਿਸੂਸ ਹੋਇਆ ਕਿ ਵੀ ਯਾਰ ਅਸੀਂ ਕੀ ਕਰ ਰਹੇ ਹਾਂ ਇੱਥੇ, ਗਧਿਆਂ ਵਾਂਗੂ ਕੰਮ ਕਰਦੇ ਹਾਂ, ਖਰਚੇ ਵਧੀ ਜਾਂਦੇ ਨੇ, ਜਿਹੜਾ ਲਾਈਫ ਦੀ ਵੈਲਿਊ ਹੈ, ਜਿਹੜਾ ਅਸੀਂ ਜ਼ਰੂਰ ਇੰਜੋਏ ਕਰਨਾ, ਉਹ ਅਸੀਂ ਕਰ ਨਹੀਂ ਪਾ ਰਹੇ।
ਐਸੀਆਂ ਕਿਹੜੀਆਂ ਚੀਜ਼ਾਂ ਜਿਹਨੇ ਤੁਹਾਨੂੰ ਪੁੱਟ ਆਫ ਕਰ ਦਿੱਤਾ ਕਿ ਫਿਊਚਰ ਮੈਂ ਨਹੀਂ ਇੱਥੇ ਦੇਖ ਰਿਹਾ?
ਕੁਝ ਮਹੀਨੇ ਪਹਿਲੇ ਮੇਰੇ ਬੇਟੀ ਦੇ ਸਕੂਲ 'ਚ ਇੱਕ ਇਨਸੀਡੈਂਟ ਹੋਇਆ, ਬੱਚੇ ਨੇ ਟੀਚਰ ਨੂੰ ਕੁੱਟਤਾ। ਜੇ ਇਦਾਂ ਦੀਆਂ ਗੱਲਾਂ ਇੱਥੇ ਹੋ ਰਹੀਆਂ, that's not good. ਇਹ ਜਿਹੜਾ ਕਲਚਰ ਆਫ ਐਕਸੈਪਟੈਂਸ, ਬੱਚੇ ਜੋ ਮਰਜ਼ੀ ਕਰ ਲੈਣ, ਜੋ ਮਰਜ਼ੀ ਬੋਲ ਲੈਣ, ਜਿੱਦਾਂ ਮਰਜ਼ੀ ਆ ਜਾਣ, ਮੈਨੂੰ ਇਹ ਚੰਗਾ ਨਹੀਂ ਲੱਗਿਆ।
ਤੇ ਛੋਟੇ ਬੱਚੇ ਦੇ ਦਿਮਾਗ ਦੇ ਵਿੱਚ ਜੋ ਚੀਜ਼ਾਂ ਨੂੰ ਪੈਦਾ ਕਰ ਰਹੇ ਹੋ, ਉਹ ਵੀ ਡਰ ਸੀ ਤੁਹਾਨੂੰ?
ਡਰ ਸੀ ਔਰ ਹੈ ਵੀ। ਛੋਟੀ ਜੀ ਟੈਂਡਰ ਏਜ ਦੇ ਵਿੱਚ, ਜਿਸ ਏਜ ਦੇ ਵਿੱਚ ਬੱਚਿਆਂ ਨੂੰ ਹਾਸਾ ਮਜ਼ਾਕ ਖੇਲਣਾ ਹੋਣਾ ਚਾਹੀਦਾ, ਡਸਨਟ ਮੇਕ ਸੈਂਸ। ਬਟ ਹੁਣ ਇੰਨਾ ਜ਼ਿਆਦਾ ਡਿਵਾਈਡ ਹੋ ਗਿਆ ਨਾ ਕਿ ਲੋਕੀ ਇੱਕ ਦੂਸਰੇ ਨਾਲ ਬਹਿ ਕੇ ਗੱਲ ਵੀ ਨਹੀਂ ਕਰ ਸਕਦੇ ਪੋਲਿਟਿਕਸ ਬਾਰੇ, ਲੜਨਾ ਸ਼ੁਰੂ ਹੋ ਜਾਂਦੇ ਆ, ਦੁਸ਼ਮਣੀਆਂ ਪੈਦਾ ਹੋ ਜਾਂਦੀਆਂ, ਯਾਰੀ ਦੋਸਤੀ ਖਰਾਬ ਹੋ ਜਾਂਦੀ ਹੈ ਪੋਲਿਟਿਕਸ ਕਰਕੇ। ਜਿਹਨੂੰ ਵੀ ਮਿਲਣਾ ਭਾਵੇਂ ਤੁਸੀਂ ਉਹਨਾਂ ਨੂੰ ਜਾਣਦੇ ਸੀ, ਨਹੀਂ ਜਾਣਦੇ ਸੀਗੇ, ਜੇ ਤੁਹਾਡੇ ਤੋਂ ਸਿਆਣਾ ਸੀਗਾ ਤੁਸੀਂ ਆਪਣਾ ਸਿਰ ਨੀਵਾਂ ਕਰਕੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਸੀ। ਹੁਣ ਕੌਣ ਕਰਦਾ ਹੈ? ਹੁਣ ਕੌਣ ਕਰਦਾ ਹੈ?
ਪਰ ਪੁਰਾਣਿਆਂ ਨੂੰ ਲੈ ਕੇ ਵੀ ਇੱਕ ਪਰਸੈਪਸ਼ਨ ਬਣ ਗਈ ਹੈ, ਕਹਿੰਦੇ ਨਵੇਂ ਆਇਆਂ ਨੂੰ ਉਹ ਵੀ ਚੰਗੀ ਨਜ਼ਰ ਦੇ ਨਾਲ ਜਾਂ ਇੰਨਾ ਵੈਲਕਮਿੰਗ ਬਿਹੇਵ ਨਹੀਂ ਦਿੰਦੇ।
ਜਿਹੜਾ ਇੱਕ ਕਲਚਰ ਹੈ, ਇੱਕ ਸਤਿਕਾਰ ਹੈ, ਉਹ ਇੱਥੇ ਇੰਨਾ ਰਿਹਾ ਨਹੀਂ ਹੈ ਅਨਫੋਰਚੂਨੇਟਲੀ। ਅਚਾਨਕ ਪਿਛਲੇ ਸਾਲ ਅਸੀਂ ਛੁੱਟੀਆਂ ਵਾਸਤੇ ਇੱਕ ਮਹੀਨਾ ਥਾਈਲੈਂਡ ਹੋ ਕੇ ਆਏ ਹਾਂ। ਗੁਰਨੀਤ ਦੇ ਦਿਮਾਗ 'ਚ ਸੀਗਾ ਕਿ ਵੀ 2 ਹਫ਼ਤਿਆਂ ਬਾਅਦ ਬੱਚਿਆਂ ਨੂੰ ਅੱਕ ਜਾਣਾ, ਉਹਨਾਂ ਨੇ ਕਹਿਣਾ ਅਸੀਂ ਘਰ ਜਾਣਾ ਆ। ਬਟ 4 ਹਫ਼ਤੇ ਲੰਘ ਗਏ ਤੇ ਬੱਚੇ ਜਦੋਂ ਅਸੀਂ ਏਅਰਪੋਰਟ ਗਏ ਕਹਿੰਦੇ ਕਿ ਅਸੀਂ ਕਿਉਂ ਜਾ ਰਹੇ ਹਾਂ, ਅਸੀਂ ਇੱਥੇ ਕਿਉਂ ਨਾ ਰਹਿ ਲਈਏ।
ਤੁਸੀਂ ਉੱਥੇ ਇੱਕ ਪਲਾਨ ਕਰਨਾ ਇੱਕ ਕਈ ਵਾਰ ਹੁੰਦਾ ਹੈ, ਜਦੋਂ ਫੈਮਿਲੀ ਦੇ ਵਿੱਚ ਦੱਸਿਆ ਆਪਣੀ ਐਕਸਟੈਂਡਡ ਫੈਮਿਲੀ ਨੂੰ, ਕੀ ਰਿਐਕਸ਼ਨ ਸੀ?
ਯਾ ਬਿਗ ਫੈਕਟਰ is ਕਿ ਜੇ ਅਸੀਂ ਇੱਥੇ ਰਹਿੰਦੇ, ਘੱਟ ਤੋਂ ਘੱਟ ਮੈਨੂੰ 15 ਮੇਬੀ 20 ਸਾਲ ਹੋਰ ਕੰਮ ਕਰਨਾ ਪਏਗਾ, then I can think about retiring. ਪੈਸਿਆਂ ਦਾ ਕੋਈ ਅੰਤ ਨਹੀਂ ਹੈ, ਜਿੰਨੇ ਮਰਜ਼ੀ ਕਮਾ ਲਓ, ਬਟ ਜੇ ਤੁਹਾਨੂੰ ਸਕੂਨ ਨਹੀਂ ਹੈ ਜਾਂ ਤੁਸੀਂ ਉਹਨਾਂ ਨੂੰ ਇੰਜੋਏ ਨਹੀਂ ਕਰ ਪਾਉਂਦੇ, ਫਿਰ ਕੀ ਫਾਇਦਾ?
ਜਦੋਂ ਤੁਸੀਂ ਇਹ ਰਿਵਰਸ ਜਾਣ ਦੀ ਗੱਲ ਕਰ ਰਹੇ ਸੀ, ਉਸ ਲਿਸਟ ਦੇ ਵਿੱਚ ਉਸ ਵੇਲੇ ਇੰਡੀਆ ਦਾ ਨਾਮ ਨਹੀਂ ਆਇਆ? ਕਿਉਂਕਿ ਬਹੁਤਾ ਲੰਬਾ ਰਸਤਾ ਰਹਿ ਨਹੀਂ ਗਿਆ ਜਿੱਥੇ ਤੁਸੀਂ ਜਾ ਰਹੇ ਹੋ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਜਦੋਂ ਵੀ ਮੈਂ ਇੰਡੀਆ ਗਿਆ ਆ, ਲੋਕਾਂ ਨੂੰ ਪਤਾ ਚੱਲਦਾ ਕਿ ਬੰਦਾ ਬਾਹਰੋਂ ਹੈ, ਇਹਨੂੰ ਲੁੱਟ ਲਓ ਜਿੱਦਾਂ ਵੀ ਲੁੱਟ ਸਕਦੇ ਆ, ਹੈ ਨਾ? ਐਂਡ ਜਦੋਂ ਫੀਲਿੰਗ ਮਿਲਦੀ ਹੈ, ਤੁਹਾਨੂੰ ਦੁੱਖ ਜਿਹਾ ਲੱਗਦਾ ਕਿ ਇਹ ਜੇ ਆਪਣੇ ਬੰਦੇ ਆ, ਬਟ ਫਿਰ ਵੀ ਸਾਡਾ ਫਾਇਦਾ ਉਠਾਉਣਾ ਚਾਹੁੰਦੇ ਨੇ। ਜੇ ਤੁਸੀਂ ਇੰਡੀਆ ਦੇ ਰੁਪਏ ਦੀ ਵੈਲਿਊ ਦੇਖੋਗੇ, ਤੁਸੀਂ 10 ਸਾਲ ਦੇ ਵਿੱਚ ਦੇਖ ਲਓ, ਜਿਹੜੀ ਰੁਪਏ ਦੀ ਵੈਲਿਊ ਹੈ ਵਰਸਸ ਦਾ US dollar, ਉਹ ਤਕਰੀਬਨ 50% ਗਿਰ ਗਈ ਹੈ।
ਪਤਾ ਨਹੀਂ ਕਿੰਨੇ ਕੁ ਲੋਕ ਨੇ ਜਿਹੜੇ ਹਰ ਰੋਜ਼ ਸੌਣ ਤੋਂ ਪਹਿਲਾਂ ਕੈਨੇਡਾ ਜਾਣ ਦਾ ਸੁਪਨਾ ਲੈ ਕੇ ਸੌਂਦੇ ਨੇ, ਪਰ ਪਿਛਲੇ ਕੁਝ ਸਾਲਾਂ ਦੀ ਗੱਲ ਕਰੀਏ ਤਾਂ ਸਿਨੈਰੀਓ ਚੇਂਜ ਹੋਇਆ ਹੈ। ਖਾਸ ਤੌਰ ਤੇ ਇੱਕ ਟਰਮ ਬੜੀ ਅੱਜਕੱਲ੍ਹ ਯੂਜ਼ ਕੀਤੀ ਜਾ ਰਹੀ ਹੈ, ਰਿਵਰਸ ਮਾਈਗ੍ਰੇਸ਼ਨ। ਹਾਲਾਂਕਿ ਰਿਵਰਸ ਮਾਈਗ੍ਰੇਸ਼ਨ ਦੀ ਜੇ ਅਸੀਂ ਐਕਚੁਅਲ ਗੱਲ ਕਰੀਏ ਤਾਂ ਉਹ ਤਾਂ ਆਪਣੇ ਜਿੱਥੋਂ ਤੁਸੀਂ ਆਏ ਸੀ ਉੱਥੇ ਮੁਲਕਾਂ ਦੇ ਵਿੱਚ ਵਾਪਸੀ ਹੈ, ਪਰ ਕੈਨੇਡਾ ਦੇ ਵਿੱਚ ਹੁਣ ਬਹੁਤ ਸਾਰੇ ਐਸੇ ਪਰਿਵਾਰ ਵੀ ਨੇ ਜਿਹੜੇ ਕੈਨੇਡਾ ਛੱਡ ਕੇ ਦੂਜੀਆਂ ਕੰਟਰੀਜ਼ ਦਾ ਰੁਖ ਕਰਨ ਲੱਗ ਗਏ ਨੇ। ਕਾਰਨ ਕੀ ਹੈ? ਇੰਨਾ ਵੱਡਾ ਫੈਸਲਾ ਕਿਉਂ ਲਿਆ ਜਾਂਦਾ ਹੈ? ਉਹਦੇ ਪਿੱਛੇ ਪਰਿਵਾਰਕ ਕਾਰਨ ਨੇ, ਕੰਮਕਾਜ ਹੈ, ਬਿਜ਼ਨਸ ਹੈ, ਫਿਊਚਰ ਹੈ। ਇਹ ਸਾਰੀਆਂ ਚੀਜ਼ਾਂ ਇਸ ਵੇਲੇ ਲੋਕਾਂ ਦੇ ਮਨ ਦੇ ਵਿੱਚ ਨੇ ਕਿ ਆਖਿਰਕਾਰ ਕੋਈ ਕੈਨੇਡਾ ਵੀ ਛੱਡ ਕੇ ਜਾ ਸਕਦਾ ਹੈ। ਤੇ ਅੱਜ ਤੁਹਾਨੂੰ ਇੱਕ ਐਸੇ ਪਰਿਵਾਰ ਦੇ ਨਾਲ ਅਸੀਂ ਮਿਲਵਾਵਾਂਗੇ ਜਿਹੜੇ ਇੱਕ ਨਹੀਂ, ਦੋ ਨਹੀਂ, ਮੈਨੂੰ ਲੱਗਦਾ ਕਿ ਕਿੰਨੇ ਦਹਾਕਿਆਂ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਸੀ, ਪਰ ਆਖਿਰਕਾਰ ਕਿਉਂ ਇੰਨਾ ਵੱਡਾ ਫੈਸਲਾ ਉਹਨਾਂ ਨੇ ਲਿਆ ਕਿ ਨਹੀਂ, ਚੱਲ ਜਿੰਦੀਏ, ਹੁਣ ਤੁਰ ਚੱਲੀਏ, ਇੱਥੇ ਕੈਨੇਡਾ ਤੋਂ ਆਪਣਾ ਜਿਹੜਾ ਦਾਣਾ ਪਾਣੀ ਹੈ ਉਹਦਾ ਮੈਨੂੰ ਲੱਗਦਾ ਕਿ ਸਮਾਂ ਖਤਮ ਹੋ ਗਿਆ। ਬਲਵਿੰਦਰ ਸਿੰਘ ਮਰਵਾਹਾ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਬਲਵਿੰਦਰ ਜੀ Punjabi Post ਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਬਸ ਠੀਕ ਹੈ, ਵਧੀਆ।
ਠੀਕ ਠਾਕ ਹੋ?
ਵਧੀਆ, ਦਿਨ ਗਿਣ ਰਹੇ।
ਅੱਛਾ, ਮੈਨੂੰ ਐਗਜ਼ੈਕਟ ਮੈਂ ਤਾਂ ਹੀ ਕਿਹਾ ਕਈ ਦਹਾਕਿਆਂ ਤੋਂ, ਕਿਉਂਕਿ ਮੈਨੂੰ ਨੰਬਰ ਆਫ ਇਅਰਸ ਤੁਹਾਡੇ ਪਤਾ ਨਹੀਂ। How long you been living here?
ਮੈਂ ਤਾਂ ਇੱਥੋਂ ਦੇ ਜੰਮਿਆ ਪਲਿਆ।
ਅੱਛਾ।
ਸੋ 42 ਇਅਰਸ।
ਮਤਲਬ 4 ਦਹਾਕਿਆਂ ਤੋਂ, 4 ਡੈਕੇਡਸ ਤੋਂ ਉੱਪਰ। ਤੇ ਫਿਰ ਕੀ ਇੱਕਦਮ ਮਨ ਬਣਿਆ ਕਿ ਨਹੀਂ, ਹੁਣ ਕੈਨੇਡਾ ਨਹੀਂ ਰਹਿਣਾ?
ਦੇਖੋ, Canada is the greatest country in the world. Been able to ਬਹੁਤ ਕੰਟਰੀਜ਼ ਦੇਖੀਆਂ, ਬਹੁਤ ਘੁੰਮੇ ਆ, ਹੈ ਗ੍ਰੇਟੈਸਟ ਕੰਟਰੀ, ਬਟ ਜਿਹੜੀ ਕੁਆਲਿਟੀ ਆਫ ਲਾਈਫ ਜੇ ਤੁਹਾਨੂੰ ਕਿਤੇ ਬੈਟਰ ਮਿਲਦੀ ਹੈ ਔਰ ਤੁਸੀਂ ਕਰ ਸਕਦੇ ਹੋ, ਕਿਉਂ ਨਾ? ਇੱਕ ਜਗ੍ਹਾ ਕਿਉਂ ਆਪਣੇ ਆਪ ਨੂੰ ਫਸਾ ਕੇ ਰੱਖਣਾ ਜਾਂ ਐਕਸਪਲੋਰ ਕਿਉਂ ਨਹੀਂ ਕਰਨਾ ਜੇ ਤੁਹਾਨੂੰ ਓਪਰਚੁਨਿਟੀ ਮਿਲਦੀ ਹੈ?
ਤੇ ਇਹਨਾਂ ਦੇ ਬਾਰੇ ਮੈਂ ਤੁਹਾਨੂੰ ਦੱਸ ਦਵਾਂ ਕਿ ਆਬਵੀਅਸਲੀ ਉਹਨਾਂ ਨੇ ਕਹਿ ਦਿੱਤਾ ਕਿ 42 ਸਾਲ ਉਹਨਾਂ ਨੂੰ ਹੋ ਗਏ ਨੇ, ਇੱਥੋਂ ਦੇ ਜੰਮਪਲ ਨੇ। ਇਹ ਇਸ ਵੇਲੇ ਉਹਨਾਂ ਦੇ ਘਰ ਦੇ ਵਿੱਚ ਹੀ ਅਸੀਂ ਮੌਜੂਦ ਹਾਂ। ਬਹੁਤ ਸੋਹਣਾ ਘਰ ਹੈ, ਪਰਿਵਾਰ ਇੰਨਾ ਸੋਹਣਾ ਹੈ, ਕੰਮਕਾਜ ਤੁਹਾਡਾ ਇੰਨਾ ਸੋਹਣਾ ਹੈ। ਲੋਕੀ ਕਹਿੰਦੇ ਹੁੰਦੇ ਕਿ ਛੱਡਣ ਦੇ ਦੋ ਹੀ ਕਾਰਨ ਨੇ ਕਿ ਇੱਕ ਤਾਂ ਉੱਥੇ ਬਣਿਆ ਕੁਝ ਨਹੀਂ, ਪਰ ਤੁਸੀਂ ਤਾਂ ਬਣਿਆ ਬਣਾਇਆ ਛੱਡ ਕੇ ਜਾ ਰਹੇ ਹੋ।
ਹਾਂਜੀ, ਦੇਖੋ, ਪੈਸਿਆਂ ਦਾ ਕੋਈ ਅੰਤ ਨਹੀਂ ਹੈ, ਜਿੰਨੇ ਮਰਜ਼ੀ ਕਮਾ ਲਓ, ਬਟ ਜੇ ਤੁਹਾਨੂੰ ਸਕੂਨ ਨਹੀਂ ਹੈ ਜਾਂ ਤੁਸੀਂ ਉਹਨਾਂ ਨੂੰ ਇੰਜੋਏ ਨਹੀਂ ਕਰ ਪਾਉਂਦੇ, ਫਿਰ ਕੀ ਫਾਇਦਾ? ਰਾਈਟ? ਅਸੀਂ ਲਾਈਫ ਇੱਕ ਵਾਰੀ ਜੀਣੀ ਹੈ, ਕਿੰਨੇ ਦਿਨ ਹੈ ਕਿੰਨੇ ਨਹੀਂ, ਉਹ ਕਿਸੇ ਨੂੰ ਪਤਾ ਨਹੀਂ ਹੈ। ਸੋ ਸਾਡੇ ਵਿਚਾਰ ਸੀਗੇ ਕਿ ਚਲੋ ਪੈਸੇ ਤਾਂ ਬਣ ਹੀ ਜਾਓਗੇ, ਤੁਸੀਂ ਜਿੱਥੇ ਮਰਜ਼ੀ ਦੁਨੀਆ 'ਚ ਵੈਸੇ ਪੈਸੇ ਬਣਾ ਸਕਦੇ ਹੋ, ਬਟ ਜਿਹੜੀ ਲਾਈਫ ਇੰਜੋਏ ਕਰਨੀ ਹੈ, ਐਕਸਪੀਰੀਅੰਸ ਕਰਨਾ, ਬੱਚਿਆਂ ਨੂੰ ਇੰਜੋਏ ਕਰਵਾਉਣਾ, ਉਹਨਾਂ ਨੂੰ ਐਕਸਪੀਰੀਅੰਸ ਕਰਵਾਉਣਾ, ਉਹ ਜੇ ਓਪਰਚੁਨਿਟੀਜ਼ ਅਸੀਂ ਕਰ ਸਕਦੇ ਹਾਂ, ਕਰਨੀ ਚਾਹੀਦੀ ਹੈ ਸਾਨੂੰ।
ਜਦੋਂ ਤੁਸੀਂ ਗਰੋ ਕਰ ਰਹੇ ਸੀ ਆਪਣੇ ਬਿਜ਼ਨਸ ਦੇ ਵਿੱਚ ਵੀ, ਆਪਣੀ ਫੈਮਿਲੀ ਦੇ ਵਿੱਚ ਵੀ, ਬੈਕ ਆਫ the mind ਉਦੋਂ ਹੀ ਚੱਲਦਾ ਸੀ ਕਿ ਨਹੀਂ, ਮੈਂ ਇੱਕ ਦਿਨ ਚਲੇ ਜਾਣਾ ਹੈ?
ਦੇਖੋ, ਸੱਚੀ ਗੱਲ ਹੈ ਕਿ ਕੈਲਗਰੀ ਦਾ ਜਿਹੜਾ ਮੌਸਮ ਹੈ, ਇੱਕ ਤਾਂ ਇੱਥੇ ਡਰਾਈਨੈਸ ਬਹੁਤ ਹੈ ਔਰ ਠੰਡ ਬੜੀ ਪੈਂਦੀ ਹੈ। ਈਵਨ ਦੋ ਮੈਂ ਇੱਥੇ ਦਾ ਜੰਮਿਆ ਪਲਿਆ,
ਮੈਂ ਵੀ ਕਹਿਣ ਲੱਗੀ ਸੀ, you must be used to.
ਠੰਡ ਨੂੰ ਤਾਂ ਆਦਤ ਨਹੀਂ ਪੈਂਦੀ। ਇਹ ਹਾਸੇ ਵਾਲੀ ਗੱਲ ਹੈ, ਪਰ ਮੈਂ ਗਾਲਾਂ ਨਹੀਂ ਕੱਢਦਾ। ਜਦੋਂ ਬਹੁਤ ਜ਼ਿਆਦਾ ਠੰਡ ਹੁੰਦੀ ਹੈ ਨਾ ਔਰ ਗੱਡੀ 'ਚ ਬੈਠਣਾ ਪੈਂਦਾ, ਮੱਲੋ ਮੱਲੀ ਮੂੰਹ 'ਚ ਗਾਲ ਨਿਕਲ ਜਾਂਦੀ ਹੈ ਕਿ ਕੀ ਹੈ ਯਾਰ ਇਹ। ਸੋ ਮੈਂ ਤੇ ਗੁਰਨੀਤ ਹਮੇਸ਼ਾ ਸਾਡੇ ਦਿਮਾਗ 'ਚ ਸੀਗਾ ਕਿ ਯਾਰ ਕੋਈ ਵਧੀਆ ਜਗ੍ਹਾ ਜਿੱਥੇ ਮੌਸਮ ਥੋੜ੍ਹਾ ਜਿਹਾ ਬੈਟਰ ਹੈ, BC ਦੇ ਵਿੱਚ, ਮੇਬੀ ਵਿਕਟੋਰੀਆ। ਬਟ ਜਦੋਂ ਅਸੀਂ ਉਹਦੇ ਬਾਰੇ ਸੋਚਿਆ that everything was good, ਸਾਨੂੰ ਲੱਗਿਆ ਕਿ ਵੀ ਹਾਂ, ਅਸੀਂ ਇੱਥੇ ਉਧਰਲੇ ਪਾਸੇ ਹੀ ਜਾਵਾਂਗੇ। ਅਚਾਨਕ ਪਿਛਲੇ ਸਾਲ ਅਸੀਂ ਛੁੱਟੀਆਂ ਵਾਸਤੇ ਇੱਕ ਮਹੀਨਾ ਥਾਈਲੈਂਡ ਹੋ ਕੇ ਆਏ ਹਾਂ, ਸਮਰ ਵਕੇਸ਼ਨ। ਇੱਕ ਤਾਂ ਸਾਨੂੰ ਲੱਗਿਆ ਕਿ ਉੱਥੇ ਜਾ ਕੇ ਵੀ ਮੇਬੀ Delhi ਵਾਂਗੂ ਥੋੜ੍ਹਾ ਜਿਹਾ ਗੰਦ ਵੀ ਹੋਏਗਾ, ਟ੍ਰੈਫਿਕ ਵੀ ਮਿਲੇਗਾ। ਔਰ ਸਭ ਤੋਂ ਵੱਡਾ ਮੈਨੂੰ ਸੋਚਿਆ ਸੀਗਾ ਕਿ ਲਾਈਕ ਉੱਥੇ ਲੋਕਾਂ ਨੂੰ ਪਤਾ ਚੱਲਣਾ ਕਿ ਮੈਂ ਬਾਹਰੋਂ ਆਇਆ, ਉਹਨਾਂ ਨੇ ਮੇਰਾ ਫਾਇਦਾ ਚੱਕਣਾ। ਜਦੋਂ ਵੀ ਮੈਂ ਇੰਡੀਆ ਗਿਆ ਆ, ਲੋਕਾਂ ਨੂੰ ਪਤਾ ਚੱਲਦਾ ਕਿ ਬੰਦਾ ਬਾਹਰੋਂ ਹੈ, ਇਹਨੂੰ ਲੁੱਟ ਲਓ ਜਿੱਦਾਂ ਵੀ ਲੁੱਟ ਸਕਦੇ ਆ, ਹੈ ਨਾ? ਐਂਡ ਜਦੋਂ ਫੀਲਿੰਗ ਮਿਲਦੀ ਹੈ, ਤੁਹਾਨੂੰ ਦੁੱਖ ਜਿਹਾ ਲੱਗਦਾ ਕਿ ਇਹ ਜੇ ਆਪਣੇ ਬੰਦੇ ਆ, ਬਟ ਫੇਰ ਵੀ ਸਾਡਾ ਫਾਇਦਾ ਉਠਾਉਣਾ ਚਾਹੁੰਦੇ ਨੇ। ਸੋ ਉੱਥੇ ਜਦੋਂ ਅਸੀਂ ਗਏ, ਸਾਨੂੰ ਬਿਲਕੁਲ ਨਹੀਂ ਮਹਿਸੂਸ ਹੋਇਆ। ਸਾਫ਼ ਵੀ ਸੀਗਾ ਉਹ ਜਗ੍ਹਾ, ਟ੍ਰੈਫਿਕ ਨਹੀਂ ਸੀ, ਕੋਈ ਹੋਰਨ ਨਹੀਂ ਮਾਰਦਾ, ਲੋਕੀ ਬਹੁਤ ਸਤਿਕਾਰ ਨਾਲ ਮਿਲਦੇ ਆ। ਸੋ ਇਹ ਸਾਰੀਆਂ ਚੀਜ਼ਾਂ ਦੇਖ ਕੇ ਮੈਂ ਕਿਹਾ ਯਾਰ ਇੱਥੇ ਦਾ ਮੌਸਮ ਵੀ ਵਧੀਆ। ਗੁਰਨੀਤ ਦੇ ਦਿਮਾਗ 'ਚ ਸੀਗਾ ਕਿ ਵੀ 2 ਕੁ ਹਫ਼ਤਿਆਂ ਬਾਅਦ ਬੱਚਿਆਂ ਨੂੰ ਅੱਕ ਜਾਣਾ, ਉਹਨਾਂ ਨੇ ਕਹਿਣਾ ਅਸੀਂ ਘਰ ਜਾਣਾ ਆ। ਬਟ 4 ਹਫ਼ਤੇ ਲੰਘ ਗਏ ਤੇ ਬੱਚੇ ਜਦੋਂ ਅਸੀਂ ਏਅਰਪੋਰਟ ਗਏ, ਕਹਿੰਦੇ ਕਿ ਅਸੀਂ ਕਿਉਂ ਜਾ ਰਹੇ ਹਾਂ, ਅਸੀਂ ਇੱਥੇ ਕਿਉਂ ਨਾ ਰਹਿ ਲਈਏ? ਔਰ ਉਸ ਟਾਈਮ ਤੇ ਮੇਰੇ ਦਿਮਾਗ 'ਚ ਨਹੀਂ ਸੀਗਾ ਕਿ ਅਸੀਂ ਉੱਥੇ ਰਵਾਂਗੇ। ਇੱਥੇ ਆ ਕੇ ਕੁਝ ਮਹੀਨੇ ਬਾਅਦ ਜਦੋਂ ਲਾਈਫ ਅਸੀਂ ਨਾਰਮਲ ਆਪਣੀ ਜੀ ਰਹੇ ਸੀਗੇ, ਮਹਿਸੂਸ ਹੋਇਆ ਕਿ ਵੀ ਯਾਰ ਅਸੀਂ ਕੀ ਕਰ ਰਹੇ ਹਾਂ ਇੱਥੇ, ਗਧਿਆਂ ਵਾਂਗੂ ਕੰਮ ਕਰਦੇ ਹਾਂ, ਖਰਚੇ ਵਧੀ ਜਾਂਦੇ ਨੇ, ਜਿਹੜਾ ਲਾਈਫ ਦੀ ਵੈਲਿਊ ਹੈ, ਜਿਹੜਾ ਅਸੀਂ ਜ਼ਰੂਰ ਇੰਜੋਏ ਕਰਨਾ, ਉਹ ਅਸੀਂ ਕਰ ਨਹੀਂ ਪਾ ਰਹੇ।
Quality of life.
ਉਹੀ ਕੁਆਲਿਟੀ ਆਫ ਲਾਈਫ, ਰਾਈਟ? ਸੋ ਫਿਰ ਅਸੀਂ ਕਿਹਾ ਕਿ ਚਲੋ let's explore. ਉਦੋਂ ਫਿਰ ਅਬਾਊਟ ਲੇਟ 2023 ਵਿੱਚ ਅਸੀਂ ਦੇਖਿਆ ਕਿ ਵੀ ਚਲੋ ਕੀ ਓਪਰਚੁਨਿਟੀਜ਼ ਹੈ।
ਤੇ ਜਦੋਂ ਤੁਸੀਂ ਡਿਸਾਈਡ ਕੀਤਾ, ਕਿਉਂਕਿ ਤੁਸੀਂ ਬੜੀ ਕਹਿ ਲਓ ਕਿ ਖੂਬਸੂਰਤ ਕੰਟਰੀ ਹੈ, ਪਰ ਜਦੋਂ ਤੁਸੀਂ ਥਾਈਲੈਂਡ ਦਾ ਨਾਮ ਲੈਂਦੇ ਹੋ ਤੇ ਬੜੇ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਵੀ ਆ ਜਾਂਦੇ ਕਿ ਟੂਰਿਸਟ ਕੰਟਰੀ ਹੈ, ਤੁਸੀਂ ਹਫਤਾ, 10 ਦਿਨ, ਮਹੀਨਾ ਤਾਂ ਰਹਿ ਸਕਦੇ ਹੋ, ਪਰ ਤੁਸੀਂ ਆਪਣੀ ਰੈਸਟ ਆਫ the life ਤੁਸੀਂ ਉੱਥੇ ਇੱਕ ਪਲਾਨ ਕਰਨਾ ਇੱਕ ਕਈ ਵਾਰ ਹੁੰਦਾ ਹੈ। ਜਦੋਂ ਫੈਮਿਲੀ ਦੇ ਵਿੱਚ ਦੱਸਿਆ ਆਪਣੀ ਐਕਸਟੈਂਡਡ ਫੈਮਿਲੀ ਨੂੰ, ਕੀ ਰਿਐਕਸ਼ਨ ਸੀ?
ਯਾ, ਬਹੁਤ ਹਾਲੇ ਵੀ ਸਾਰੇ ਸੋਚਦੇ ਕਿ ਵੀ ਤੁਸੀਂ ਕਿੱਦਾਂ ਇੱਦਾਂ ਚੱਕ ਕੇ ਜਾ ਰਹੇ ਆ। ਮੈਂ ਕਿਹਾ ਦੇਖੋ, ਇੱਕ ਸਮਾਂ ਸੀ, 1972 ਦੀ ਗੱਲ ਹੈ, ਮੇਰੇ ਡੈਡੀ ਕੁਝ ਪੈਸੇ ਸੀ ਉਹਨਾਂ ਦੀ ਜੇਬ 'ਚ, ਪੰਜਾਬ ਹੁਸ਼ਿਆਰਪੁਰ ਛੱਡ ਕੇ ਇੱਥੇ ਕੈਲਗਰੀ ਆਏ, ਕੈਨੇਡਾ ਆਏ। ਪਹਿਲਾਂ ਕੈਲਗਰੀ ਤਾਂ ਨਹੀਂ ਆਏ, BC ਗਏ ਸੀ। ਕੈਲਗਰੀ ਉਹ 75 ਦੇ ਵਿੱਚ ਆਏ ਆ, ਬਟ ਉਹ ਵੀ ਇੱਕ ਬਹੁਤ ਵੱਡਾ ਡਿਸੀਜਨ ਸੀਗਾ। ਔਰ ਉਹਨਾਂ ਨੇ ਕਿਉਂ ਕੀਤਾ? ਤਾਂ ਕਿ ਉਹਨਾਂ ਦੀ ਫੈਮਿਲੀ, ਉਹਨਾਂ ਦੇ ਬੱਚੇ ਇੱਕ ਵਧੀਆ ਕੁਆਲਿਟੀ ਆਫ ਲਾਈਫ ਜੀਣ। ਹੁਣ ਸਾਡੇ ਕੋਲ ਇੱਕ ਓਪਰਚੁਨਿਟੀ ਹੈ ਕਿ ਉੱਥੇ ਅਸੀਂ ਦੇਖਿਆ ਕਿ ਕੁਆਲਿਟੀ ਆਫ ਲਾਈਫ ਵਧੀਆ ਹੈ, ਜਿਹੜਾ ਉੱਥੇ ਦਾ ਕਲਚਰ ਹੈ ਬਹੁਤ ਵਧੀਆ ਹੈ, ਚੰਗਾ ਹੈ, ਲੋਕਾਂ ਦਾ ਸੁਭਾਅ ਚੰਗਾ ਹੈ, ਔਰ ਐਜੂਕੇਸ਼ਨ ਸਭ ਤੋਂ ਵੱਡੀ ਗੱਲ ਉੱਥੇ ਬਹੁਤ ਚੰਗੀ ਹੈ।
ਦੋ ਹੀ ਗੱਲਾਂ ਨੇ, I'm coming to that, ਕਿ ਜਿਹੜੇ ਕਰਕੇ ਇੱਕ ਦੇਸ਼ ਕਹਿੰਦੇ ਕਿ ਤਰੱਕੀ ਕਰਦਾ ਹੈ, ਉਹਨੂੰ ਡਿਵੈਲਪ ਦੇਸ਼ ਜਾਂ ਉਹਨੂੰ ਕਹਿ ਦਿੱਤਾ ਜਾਂਦਾ ਹੈ ਕਿ ਹਜੇ ਹੋ ਰਿਹਾ ਡਿਵੈਲਪ ਹੌਲੀ ਹੌਲੀ। ਇੱਕ education and second is health sector. ਉਹਦੇ ਕਰਕੇ ਇੰਡੀਆ ਦੇ ਉੱਪਰ ਸਵਾਲ ਉੱਠਦੇ ਨੇ ਕਿ ਦੋਵੇਂ ਚੀਜ਼ਾਂ ਉੱਥੇ ਨਹੀਂ ਮਿਲਦੀਆਂ ਤੇ ਪ੍ਰਾਈਵੇਟ ਸੈਕਟਰ ਦੇ ਵਿੱਚ ਜੇ ਤੁਸੀਂ ਜਾਂਦੇ ਹੋ ਤਾਂ ਤੁਸੀਂ ਖਤਮ ਹੋ ਜਾਂਦੇ ਹੋ। ਕੈਨੇਡਾ ਦੇ ਵਿੱਚ ਕਿਹਾ ਜਾਂਦਾ ਹੈ ਕਿ ਕੈਨੇਡਾ ਦੀ ਐਜੂਕੇਸ਼ਨ ਤੇ ਕੈਨੇਡਾ ਦਾ health sector, no doubt health sector ਹਮੇਸ਼ਾ ਸਵਾਲਾਂ ਦੇ ਵਿੱਚ ਰਹਿੰਦਾ ਹੈ। What's your take on that?
ਦੇਖੋ, ਜਿੱਦਾਂ ਮੈਂ ਪਹਿਲੇ ਕਿਹਾ ਸੀ, Canada's by far, I would say, the best place to live, ਸਭ ਤੋਂ ਵਧੀਆ। ਹਾਊਐਵਰ, ਜੇ ਤੁਸੀਂ ਆਲਰੇਡੀ ਐਸਟੈਬਲਿਸ਼ਡ ਹੋ ਔਰ ਅਸੀਂ ਦੇਖਦੇ ਆ ਰਹੇ ਹਾਂ, ਮੈਂ ਵੀ ਇੱਥੇ ਪੜ੍ਹਿਆ, ਮੇਰੇ ਫੈਮਿਲੀ, ਮੇਰੇ ਬ੍ਰਦਰਸ, ਔਰ ਮੈਂ ਦੇਖਦਾ ਹਾਂ, ਔਰ ਈਵਨ ਸਾਡੇ ਫੈਮਿਲੀ ਦੇ ਵਿੱਚ ਟੀਚਰਸ ਹੈਗੇ ਨੇ, ਅਸੀਂ ਦੇਖਦੇ ਹਾਂ ਕਿ ਪੜ੍ਹਾਈ ਦੀ ਜਿਹੜੀ ਕੁਆਲਿਟੀ ਹੈ, ਐਜੂਕੇਸ਼ਨ ਦਾ ਲੈਵਲ ਜਿਹੜਾ ਆ, ਉਹ ਘਟਦਾ ਜਾ ਰਿਹਾ। ਦੂਸਰੇ ਜਗ੍ਹਾ ਨਾਲੋਂ ਫਿਰ ਵੀ ਬਿਹਤਰ ਹੈ, ਬਟ it's ਜਿਹੜੀ ਸਟੈਂਡਰਡ ਸੀ ਪਹਿਲੇ, ਉਹ ਰਿਹਾ ਨਹੀਂ ਹੈ। ਜਿਹੜੀਆਂ ਪ੍ਰੋਬਲਮਸ ਸਕੂਲਸ ਦੇ ਵਿੱਚ ਆਉਂਦੀਆਂ ਨਵੀਆਂ, ਉਹ ਕਾਫੀ ਇੱਕ ਐਕਸਟਰੀਮ ਤੱਕ ਪਹੁੰਚ ਗਈਆਂ, ਜਿਹੜੀਆਂ ਜੇ ਮੈਨੂੰ ਪੁੱਛੋ, it should be unacceptable, ਇੱਥੇ ਹੋਣਾ ਨਹੀਂ ਚਾਹੀਦਾ। ਕੁਝ ਮਹੀਨੇ ਪਹਿਲੇ ਮੇਰੇ ਬੇਟੀ ਦੇ ਸਕੂਲ 'ਚ ਇੱਕ ਇਨਸੀਡੈਂਟ ਹੋਇਆ, ਬੱਚੇ ਨੇ ਟੀਚਰ ਨੂੰ ਕੁੱਟਤਾ। ਜੇ ਇਦਾਂ ਦੀਆਂ ਗੱਲਾਂ ਇੱਥੇ ਹੋ ਰਹੀਆਂ, that's not good. ਔਰ ਅਗਾਂਹ ਤੋਂ ਟੀਚਰ ਕੁਝ ਖਾਸ ਕਰ ਨਹੀਂ ਸਕਦੇ। ਜੇ ਉਹ ਕਰਨ, ਉਹ ਟਰਬਲ ਚ ਆਉਂਦੇ ਆ, ਉਹਨਾਂ ਦੀ ਜੌਬ ਜਾ ਸਕਦੀ ਹੈ, ਰਾਈਟ? ਸੋ ਇਹ ਜਿਹੜਾ ਕਲਚਰ ਆਫ ਐਕਸੈਪਟੈਂਸ, ਬੱਚੇ ਜੋ ਮਰਜ਼ੀ ਕਰ ਲੈਣ, ਜੋ ਮਰਜ਼ੀ ਬੋਲ ਲੈਣ, ਜਿੱਦਾਂ ਮਰਜ਼ੀ ਆ ਜਾਣ, ਮੈਨੂੰ ਇਹ ਚੰਗਾ ਨਹੀਂ ਲੱਗਿਆ।
ਐਕਸੈਪਟੈਂਸ ਦੀ ਤੁਸੀਂ ਗੱਲ ਕੀਤੀ ਹੈ ਤੇ ਬੱਚਿਆਂ ਦੀ ਜਦੋਂ ਗੱਲ ਖਾਸ ਤੌਰ ਤੇ ਹੋਈ ਹੈ ਤੇ ਕੈਨੇਡਾ ਦੇ ਵਿੱਚ ਪਿਛਲੇ 2-3 ਸਾਲਾਂ ਦੇ ਵਿੱਚ ਅਸੀਂ ਹੋਰ ਵੀ ਕਈ ਕਲਚਰ ਦੇਖੇ ਨੇ ਜਿਹੜੇ ਬਹੁਤ ਵਧੇ ਨੇ, ਜਿਨ੍ਹਾਂ ਦੇ ਖਿਲਾਫ ਆਪਣੀ ਸਾਊਥ ਏਸ਼ੀਅਨ ਕਮਿਊਨਿਟੀ ਨੇ ਪ੍ਰੋਟੈਸਟ ਵੀ ਕੀਤੇ ਨੇ ਕਿ ਇਹ ਚੀਜ਼ਾਂ ਅਸੀਂ ਐਕਸੈਪਟ ਨਹੀਂ ਕਰਦੇ, ਕਿ ਬੱਚੇ ਦੀ ਆਇਡੈਂਟੀਟੀ ਨੂੰ ਲੈ ਕੇ ਕਿ ਬੱਚਾ ਕੀ ਬਣੇਗਾ, ਚਲੋ ਵੱਡਾ ਹੋ ਕੇ ਉਹ ਦੇਖੇ, it's totally up to them, ਪਰ ਤੁਸੀਂ ਇੱਕ ਛੋਟੇ ਬੱਚੇ ਦੇ ਦਿਮਾਗ ਦੇ ਵਿੱਚ ਜੋ ਚੀਜ਼ਾਂ ਨੂੰ ਪੈਦਾ ਕਰ ਰਹੇ ਹੋ, ਉਹ ਵੀ ਡਰ ਸੀ ਤੁਹਾਨੂੰ?
ਡਰ ਸੀ ਔਰ ਹੈ ਵੀ। ਦੇਖੋ, ਜੇ ਤੁਸੀਂ ਗ੍ਰੇਡ 4 ਦੇ ਵਿੱਚ ਜਿਹੜੇ ਬੱਚੇ ਨੂੰ ਹੱਲੇ ਕੁਝ ਪਤਾ ਹੀ ਨਹੀਂ ਹੈ ਇਹ ਚੀਜ਼ਾਂ ਬਾਰੇ, ਆਇਡੈਂਟੀਟੀ ਬਾਰੇ, ਤੁਸੀਂ ਉਹਨਾਂ ਨੂੰ ਕਿੱਦਾਂ ਕਹਿ ਸਕਦੇ ਹੋ ਕਿ ਤੁਸੀਂ ਜੋ ਮਰਜ਼ੀ, ਜਿੱਦਾਂ ਤੁਹਾਡਾ ਦਿਲ ਕਰਦਾ ਬਣ ਲਓ? ਹਾਂ, ਜੇ ਉਹ ਵੱਡੇ ਹੋ ਕੇ ਉਹਨਾਂ ਨੂੰ ਮਹਿਸੂਸ ਹੋਵੇ ਕਿ yes, this is how I feel, ਇਹ ਮੇਰੀ ਚੋਇਸ ਹੈ, ਜ਼ਰੂਰ ਕਰੋ, ਤੁਹਾਡੀ ਲਾਈਫ ਹੈ, ਜਿੱਦਾਂ ਤੁਸੀਂ ਜੀਣਾ ਚਾਹੁੰਦੇ ਹੋ ਜੀਓ। ਬਟ ਕਿਸੇ ਦੇ ਮਾਈਂਡ ਦੇ ਵਿੱਚ ਇਹ ਚੀਜ਼ਾਂ ਪਾਣੀਆਂ ਛੋਟੀ ਜਿਹੀ ਟੈਂਡਰ ਏਜ ਦੇ ਵਿੱਚ, ਜਿਸ ਏਜ ਦੇ ਵਿੱਚ ਬੱਚਿਆਂ ਨੂੰ ਹਾਸਾ ਮਜ਼ਾਕ ਖੇਲਣਾ ਹੋਣਾ ਚਾਹੀਦਾ, ਡਸਨਟ ਮੇਕ ਸੈਂਸ।
ਸੋ ਮੰਨ ਕੇ ਅਸੀਂ ਕਹਿ ਸਕਦੇ ਹਾਂ ਕਿ ਬੱਚਿਆਂ ਦਾ ਇੱਕ ਵੱਡਾ ਫੈਕਟਰ ਰਿਹਾ ਹੈ ਤੁਹਾਡੇ ਇਸ ਡਿਸੀਜਨ ਦੇ ਪਿੱਛੇ। ਥਾਈਲੈਂਡ ਦੇ ਵਿੱਚ ਤੁਹਾਨੂੰ ਉਹ ਚੀਜ਼ ਪ੍ਰੋਟੈਕਟ ਕਰਦੀ ਹੈ?
ਦੇਖੋ, ਥਾਈਲੈਂਡ ਕਈ ਲੋਕੀ ਤਾਂ ਸਾਨੂੰ ਇਹ ਵੀ ਕਹਿ ਚੁੱਕੇ ਕਿ ਉੱਥੇ ਤਾਂ ਵੀ ਖੁਸਰੇ ਬਹੁਤ ਹੈ, ਉੱਥੋਂ ਤੁਸੀਂ ਕਿੱਦਾਂ ਪ੍ਰੋਟੈਕਟਡ ਰਹੋਗੇ? ਮੈਂ ਕਿਹਾ ਜ਼ਰੂਰ ਹੈ, ਬਟ ਉਹਨਾਂ ਦੀ ਆਪਣੀ ਲਾਈਫ ਹੈ, ਆਪਣੀ ਆਇਡੈਂਟੀਟੀ ਹੈ ਔਰ ਉੱਥੇ ਇੱਕ ਬਿਗ ਡੀਲ ਨਹੀਂ ਬਣਾਈ ਜਾਂਦੀ ਇਸ ਚੀਜ਼ ਦੀ, ਰਾਈਟ? ਜਿਹੜੇ ਸਕੂਲਸ ਦੇ ਵਿੱਚ ਬੱਚੇ ਪੜ੍ਹਨਗੇ, it's a Thai Sikh international school, so international level ਹੈ, ਬ੍ਰਿਟਿਸ਼ ਕਰਿਕੂਲਮ ਹੈ ਔਰ ਸਿੱਖੀ ਦੇ ਨਾਲ ਜੁੜਿਆ ਹੈ। ਸਾਡੀ ਜਿਹੜੀ ਸਿੱਖ ਕਮਿਊਨਿਟੀ ਬਹੁਤ ਜ਼ਿਆਦਾ ਹੈ ਥਾਈਲੈਂਡ ਦੇ ਵਿੱਚ। ਹੈ ਪ੍ਰਾਈਵੇਟ ਸਕੂਲ, ਬਟ ਜਿਹੜੀ ਕੁਆਲਿਟੀ ਆਫ ਐਜੂਕੇਸ਼ਨ ਹੈ, ਇੱਕ ਇੱਕ ਕਲਾਸ ਦੇ ਵਿੱਚ 15 ਸਟੂਡੈਂਟਸ ਹੈ। ਇੱਥੇ ਇੱਕ ਇੱਕ ਕਲਾਸ ਦੇ ਵਿੱਚ 30-35 ਸਟੂਡੈਂਟਸ ਹੈ। ਇੱਕ ਟੀਚਰ 30-35 ਸਟੂਡੈਂਟਸ ਨੂੰ ਕਿੰਨਾ ਕੁ ਪੜ੍ਹਾ ਲੂਗਾ, ਰਾਈਟ?
ਜਦੋਂ ਤੁਸੀਂ ਇਹ ਰਿਵਰਸ ਜਾਣ ਦੀ ਗੱਲ ਕਰ ਰਹੇ ਸੀ, ਉਸ ਲਿਸਟ ਦੇ ਵਿੱਚ ਉਸ ਵੇਲੇ ਇੰਡੀਆ ਦਾ ਨਾਮ ਨਹੀਂ ਆਇਆ? ਕਿਉਂਕਿ ਬਹੁਤਾ ਲੰਬਾ ਰਸਤਾ ਰਹਿ ਨਹੀਂ ਗਿਆ ਜਿੱਥੇ ਤੁਸੀਂ ਜਾ ਰਹੇ ਹੋ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਹਾਊਐਵਰ, ਜੋ ਮੈਂ ਪਹਿਲੇ ਕਿਹਾ, ਇੰਡੀਆ ਦੇ ਵਿੱਚ ਜੋ ਮੇਰੇ ਐਕਸਪੀਰੀਐਂਸਸ ਰਹੇ ਇੰਡੀਆ ਜਾ ਕੇ, ਜੋ ਮੈਂ ਹੋਰ ਲੋਕਾਂ ਦੇ ਐਕਸਪੀਰੀਐਂਸਸ ਸੁਣੇ ਆ, it's not a land of opportunity. Canada is a land of opportunity, right? Thailand, there's opportunity there in certain sectors. ਹਰ ਇੱਕ ਜਗ੍ਹਾ ਉੱਥੇ opportunity ਨਹੀਂ ਹੈ। However, quality of life, ਮੌਸਮ, ਖਾਣਾ ਪੀਣਾ, ਉਹਨਾਂ ਦਾ ਕਾਫੀ ਵਧੀਆ ਸਟੈਂਡਰਡ ਤੇ ਹੈ। ਉਹਨਾਂ ਦੀ ਐਜੂਕੇਸ਼ਨ ਵਧੀਆ ਸਟੈਂਡਰਡ ਤੇ ਹੈ। ਕਰਪਸ਼ਨ ਇੰਨੀ ਜ਼ਿਆਦਾ ਨਹੀਂ ਹੈ। ਅਨਫੋਰਚੂਨਟਲੀ ਇੰਡੀਆ ਦੇ ਵਿੱਚ ਅਸੀਂ ਦੇਖਦੇ ਹਾਂ, ਨਿਊਜ਼ ਦੇ ਵਿੱਚ ਅਸੀਂ ਕਿੰਨਾ ਸੁਣਦੇ ਹਾਂ ਕਿ ਇਹ ਚੀਜ਼ਾਂ ਹੁੰਦੀਆਂ, ਸ਼ਰੇਆਮ ਹੁੰਦੀਆਂ, ਕੋਈ ਰੋਕਦਾ ਨਹੀਂ ਹੈ।
ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਹੈ, ਜੇ ਤੁਸੀਂ ਇੰਡੀਆ ਦੇ ਰੁਪਏ ਦੀ ਵੈਲਿਊ ਦੇਖੋਗੇ, ਤੁਸੀਂ 10 ਸਾਲ ਦੇ ਵਿੱਚ ਦੇਖ ਲਓ, ਜਿਹੜੀ ਰੁਪਏ ਦੀ ਵੈਲਿਊ ਹੈ ਵਰਸਸ ਦਾ US dollar, ਉਹ ਤਕਰੀਬਨ 50% ਗਿਰ ਗਈ ਹੈ। ਸੋ ਤੁਹਾਡੀ ਮਨੀ ਘਟ ਰਹੀ ਹੈ ਉਹਦੀ value the. Thailand is pretty stable.
ਆਮ ਸ਼ੋਰ ਕਿ ਇਹ ਕੋਈ ਓਵਰਨਾਈਟ ਡਿਸੀਜਨ ਤੁਹਾਡਾ ਨਹੀਂ ਰਿਹਾ ਹੋਵੇਗਾ, ਇਹਦੇ ਲਈ ਤੁਸੀਂ ਬਹੁਤ ਚੀਜ਼ਾਂ ਕੀਤੀਆਂ ਹੋਣਗੀਆਂ।
ਬਿਲਕੁਲ ਜੀ।
ਤੇ ਸ਼ੁਰੂਆਤ ਦੇ ਵਿੱਚ ਇਦਾਂ ਤਾਂ ਨਹੀਂ ਲੱਗਾ ਸੀ ਕਿ ਨਹੀਂ ਨਹੀਂ, ਇਹ 2-4 ਦਿਨ ਦਾ ਖਿਆਲ ਆਇਆ ਹੈ ਮਨ ਦੇ ਵਿੱਚ, this too shall pass?
ਹਾਂ, ਦੇਖੋ, ਜਦੋਂ ਅਸੀਂ ਸ਼ੁਰੂ ਕੀਤਾ, ਅਸੀਂ ਕਿਹਾ ਚਲੋ ਐਕਸਪਲੋਰ ਦੇਖ ਲੈਂਦੇ ਆ ਕਿ ਕੀ ਓਪਰਚੁਨਿਟੀਜ਼ ਹੈ। ਸਕੂਲਸ ਬਾਰੇ ਪਤਾ ਕੀਤਾ, ਵੀਜ਼ਾਸ ਬਾਰੇ, ਸਾਡੇ ਖਰਚੇ ਕਿੰਨੇ ਹੋ ਗਏ। ਤੇ ਜਦੋਂ ਨਾ ਤੁਸੀਂ ਪਜ਼ਲ ਬਣਾਉਂਦੇ ਆ, ਜੇ ਪੀਸਸ ਆਰਾਮ ਨਾਲ ਫਿੱਟ ਹੋਈ ਜਾਣ, ਤੁਸੀਂ ਬਣਾਈ ਜਾਂਦੇ ਆ। ਪੀਸਸ ਫਿੱਟ ਆ ਰਹੇ ਸੀਗੇ, ਇਨਫੋਰਮੇਸ਼ਨ ਆ ਰਹੀ ਸੀਗੀ ਔਰ ਬੜੀ ਆਸਾਨੀ ਦੇ ਵਿੱਚ। ਇਹ ਨਹੀਂ ਕਿ ਅਸੀਂ ਬਹੁਤ ਘੁਮਾ ਫਿਰਾ ਕੇ ਬੜੀ ਮੁਸ਼ਕਿਲ ਨਾਲ ਇਹ ਡਿਸੀਜਨ ਲਿਆ ਜਾਂ ਫੋਰਸ ਕੀਤਾ। ਈਜ਼ੀਲੀ ਆ ਗਿਆ, ਈਜ਼ੀਲੀ ਹੋ ਗਿਆ ਕਿ ਚਲੋ ਚੱਲੀ ਚੱਲੋ।
ਆਪਾਂ ਕਹਿੰਦੇ ਕਿ ਅਸੀਂ ਜਦੋਂ ਦੁਕਾਨ ਤੇ ਕੋਈ ਚੀਜ਼ ਵੀ ਲੈਣ ਜਾਂਦੇ ਆ ਨਾ, ਸਾਨੂੰ ਪਸੰਦ ਵੀ ਆਈ ਹੋਵੇ ਤੇ ਆਪਾਂ ਕਹਿ ਦਿੰਦੇ ਆ ਕਿ ਤੁਸੀਂ ਰੱਖੋ, we'll just roam around, ਅਸੀਂ ਤੁਹਾਡੇ ਕੋਲ ਆਉਨੇ ਆ, ਹਨਾ? ਤੇ ਇਹ ਹਿਊਮਨ ਨੇਚਰ ਹੈ ਸਾਡਾ। ਤੇ ਜਦੋਂ ਤੁਸੀਂ ਥਾਈਲੈਂਡ ਵਾਲੀ ਚੀਜ਼ ਕਾਈਂਡ ਆਫ ਇੱਕ ਸ਼ਾਰਟ ਲਿਸਟ ਕੀਤੀ, ਮਨ 'ਚ ਇਹ ਨਹੀਂ ਆਇਆ ਕਿ ਚਲੋ ਹੋਰ ਦੋ ਚਾਰ ਕੰਟਰੀਜ਼ ਪਹਿਲਾਂ ਦੇਖ ਲਈਏ ਤੇ ਫਿਰ ਉਸ ਤੋਂ ਬਾਅਦ ਫਾਈਨਲ ਕਰੀਏ, ਜਾਂ ਫਿਰ ਇੱਕ ਕਲਿੱਕ ਕਰ ਗਿਆ ਸੀ ਕਿ ਨਹੀਂ, this is going to be that place?
ਜਦੋਂ ਤੁਸੀਂ ਕਿਤੇ ਜਾਂਦੇ ਹੋ ਔਰ ਇੱਕ ਫੀਲਿੰਗ ਆਉਂਦੀ ਹੈ ਨਾ, ਤੁਸੀਂ ਉਹ ਫੀਲਿੰਗ ਨੂੰ ਇਗਨੋਰ ਨਹੀਂ ਕਰ ਸਕਦੇ। No different than I'll say ਕਿ ਜਦੋਂ ਮੈਂ ਪਹਿਲੀ ਵਾਰੀ ਗੁਰਨੀਤ ਨੂੰ ਮਿਲਿਆ ਸੀਗਾ, ਇੱਕ ਫੀਲਿੰਗ ਜਿਹੜੀ ਮਿਲੀ ਸੀਗੀ ਨਾ, you know ਕਿ yeah, this feels good, it feels right. ਸੋ ਉਹ ਫੀਲਿੰਗ ਆਈ ਔਰ ਇਹ ਨਹੀਂ ਕਿ ਅਸੀਂ ਰਾਤ ਨੂੰ ਸੁੱਤੇ ਹਾਂ, ਸਵੇਰੇ ਉੱਠ ਕੇ ਕਿਹਾ ਵੀ ਚਲੋ ਚੱਲੀਏ। ਸੋਚ ਸਮਝਿਆ, ਦੇਖਿਆ ਐਂਡ then ਹੌਲੀ ਫਿਰ ਸਲੋਲੀ ਵਾਈਂਡ ਡਾਊਨ ਕੀਤਾ, ਰਾਈਟ? ਘਰ ਸੇਲ ਤੇ ਲਾਇਆ, ਬਿਜ਼ਨਸ ਸੇਲ ਤੇ ਲਾਇਆ, ਇਨਵੈਸਟਮੈਂਟਸ ਦੇਖੇ ਔਰ ਇਹ ਵੀ ਦੇਖਿਆ ਕਿ ਉੱਥੇ ਅਸੀਂ ਆਪਣਾ ਚਲਾਣਾ ਕਿੱਦਾਂ ਹੈ, ਖਰਚਾ ਪਾਣੀ ਵੀ ਉੱਥੇ ਕਿੱਦਾਂ ਕਰਨਾ ਹੈ, ਕਿਸ ਹਿਸਾਬ ਨਾਲ। ਬਿਗ ਫੈਕਟਰ is ਕਿ ਜੇ ਅਸੀਂ ਇੱਥੇ ਰਹਿੰਦੇ, ਘੱਟ ਤੋਂ ਘੱਟ ਮੈਨੂੰ 15, ਮੇਬੀ 20 ਸਾਲ ਹੋਰ ਕੰਮ ਕਰਨਾ ਪਏਗਾ, then I can think about retiring. ਠੀਕ ਹੈ, ਉੱਥੇ ਅਸੀਂ ਜਾਂਦੇ ਹਾਂ, ਉਮੀਦ ਹੈ ਕਿ 5 ਸਾਲ ਦੇ ਵਿੱਚ ਅਸੀਂ ਫੁੱਲੀ ਰਿਟਾਇਰਡ ਹੋਵਾਂਗੇ। ਹੁਣ ਜਾ ਕੇ ਅਸੀਂ ਸੈਮੀ ਰਿਟਾਇਰਡ ਹੋਵਾਂਗੇ, 5 ਸਾਲ ਬਾਅਦ we can be fully retired.
Canada ਦੀ ਜਦੋਂ ਅਪਾਰਟ ਫਰੋਮ ਵੈਦਰ, ਹੋਰ ਜੇ ਮੈਂ ਤੁਹਾਨੂੰ ਪੁੱਛਾਂ ਕਿ ਐਸੀਆਂ ਕਿਹੜੀਆਂ ਚੀਜ਼ਾਂ ਜਿਹਨੇ ਤੁਹਾਨੂੰ ਪੁੱਟ ਆਫ ਕਰ ਦਿੱਤਾ ਕਿ ਫਿਊਚਰ ਮੈਂ ਨਹੀਂ ਇੱਥੇ ਦੇਖ ਰਿਹਾ?
It's not ਕਿ ਫਿਊਚਰ ਨਹੀਂ ਦੇਖ ਰਹੇ, ਫਿਊਚਰ ਹੈ, ਬਹੁਤ ਬ੍ਰਾਈਟ ਹੈ, ਬਟ ਛੋਟੀਆਂ-ਮੋਟੀਆਂ ਚੀਜ਼ਾਂ, ਹੁਣ ਤੁਸੀਂ ਪੋਲਿਟਿਕਸ ਦਾ ਡਿਵਾਈਡ ਦੇਖ ਲਓ ਕਿੰਨਾ ਜ਼ਿਆਦਾ ਆ।
ਦੇਖੋ, ਪੋਲੀਟੀਸ਼ੀਅਨਸ ਹੈ, ਉਹਨਾਂ ਨੇ ਆਪਣਾ ਚਲਾਉਣਾ ਆ, ਬਟ ਓਨੈਸਟਲੀ ਮੈਂ ਪੂਰੀ ਲਾਈਫ 'ਚ ਇਹ ਨਹੀਂ ਕਹਿ ਸਕਦਾ ਮੈਂ ਇਹ ਇੱਕ ਪੋਲੀਟੀਸ਼ੀਅਨ ਦੇਖਿਆ ਜਿਹਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ। ਸਾਰਿਆਂ ਦੀ ਕਮੀਆਂ ਹੈ, ਬਟ ਹੁਣ ਇੰਨਾ ਜ਼ਿਆਦਾ ਡਿਵਾਈਡ ਹੋ ਗਿਆ ਨਾ ਕਿ ਲੋਕੀ ਇੱਕ ਦੂਸਰੇ ਨਾਲ ਬਹਿ ਕੇ ਗੱਲ ਵੀ ਨਹੀਂ ਕਰ ਸਕਦੇ ਪੋਲਿਟਿਕਸ ਬਾਰੇ। ਲੜਨਾ ਸ਼ੁਰੂ ਹੋ ਜਾਂਦੇ ਆ, ਦੁਸ਼ਮਣੀਆਂ ਪੈਦਾ ਹੋ ਜਾਂਦੀਆਂ, ਯਾਰੀ ਦੋਸਤੀ ਖਰਾਬ ਹੋ ਜਾਂਦੀ ਹੈ ਪੋਲਿਟਿਕਸ ਕਰਕੇ। It's too much.
ਜਦੋਂ ਤੁਸੀਂ ਆਏ ਹੋਵੋਗੇ, ਇਹ ਤੁਹਾਡਾ ਜਿਹੜਾ ਆਸ-ਪਾਸ ਦਾ ਏਰੀਆ, ਮੈਨੂੰ ਲੱਗਦਾ ਕਿ ਤੁਹਾਨੂੰ ਹਾਰਡਲੀ ਕੋਈ ਆਪਣੀ ਸਾਊਥ ਏਸ਼ੀਅਨ ਕਮਿਊਨਿਟੀ ਦੇ ਲੋਕ ਦਿਖਦੇ ਹੋਣਗੇ, ਪੰਜਾਬੀ ਖਾਸ ਤੌਰ ਤੇ। ਹੁਣ ਮੈਂ ਦੇਖ ਰਹੀ ਹਾਂ ਕਿ ਤੁਹਾਡੇ ਆਪਣੇ ਗੁਆਂਢੀ ਵੀ ਜਿਹੜੇ ਬਿਲਕੁਲ ਨਾਲ ਦੇ, ਉਹ ਮੰਜਾ ਡਾਹ ਕੇ ਬਾਹਰ ਹੀ ਬੈਠੇ ਹੋਏ ਸੀ। ਸੋ ਜਿੰਨੇ ਪਿਛਲੇ ਸਮੇਂ ਦੇ ਵਿੱਚ ਸਾਡੀ ਕਮਿਊਨਿਟੀ ਵਧੀ ਹੈ, ਉਹਦੇ ਨਾਲ ਵੀ ਕਿਤੇ ਲੱਗਦਾ ਹੈ ਕਿ ਸ਼ਾਇਦ ਜਿਹੜੇ ਪੁਰਾਣੇ ਲੋਕ ਰਹਿ ਰਹੇ ਸੀ, ਉਹਨਾਂ ਨੂੰ ਲੱਗਾ ਕਿ ਨਹੀਂ, this is not the same Canada ਜਿੱਥੇ ਅਸੀਂ ਆਏ ਸੀ।
ਬਿਲਕੁਲ, ਔਰ ਤੁਸੀਂ ਪੁਰਾਣਿਆਂ ਨੂੰ ਪੁੱਛ ਲਓ, ਇੱਕ ਸਮਾਂ ਹੁੰਦਾ ਸੀਗਾ ਸਾਰੇ ਇੱਕ ਦੂਸਰੇ ਨੂੰ ਜਾਣਦੇ ਸੀਗੇ। ਅਸੀਂ ਕਿਸੇ ਨੂੰ ਭਾਵੇਂ ਦੁਕਾਨ ਦੇ ਵਿੱਚ, ਮਾਲ ਦੇ ਵਿੱਚ, ਕਿਤੇ ਵੀ ਲੰਘਣਾ, ਮਿਲਣਾ, ਸਾਰਿਆਂ ਨੇ ਸਤਿ ਸ਼੍ਰੀ ਅਕਾਲ ਬੁਲਾਣੀ ਇੱਕ ਦੂਸਰੇ ਨੂੰ। ਜੇ ਟਾਈਮ ਸੀ, ਗੱਲਬਾਤ ਵੀ ਕਰਨੀ। ਹੁਣ ਤਾਂ ਸਾਰੇ ਆਪਣੇ ਲਾਈਫ ਦੇ ਵਿੱਚ ਬਿਜ਼ੀ ਹੈ। ਤੁਸੀਂ ਕਿਸੇ ਨੂੰ ਮਿਲਣਾ, ਪਹਿਲੇ ਅਪਾਇੰਟਮੈਂਟ ਬਣਾਓ। ਇੱਕ ਸਮਾਂ ਹੁੰਦਾ ਸੀ ਕਿ ਅਸੀਂ ਆਪਣੇ ਰਿਸ਼ਤੇਦਾਰਾਂ ਦੇ, ਦੋਸਤ ਮਿੱਤਰਾਂ ਦੇ ਘਰ ਪਹੁੰਚ ਜਾਂਦੇ ਸੀਗੇ। ਜੇ ਘਰ ਸੀ ਠੀਕ ਹੈ, ਜੇ ਨਹੀਂ, ਚਲੋ that's okay.
ਪਰ ਪੁਰਾਣਿਆਂ ਨੂੰ ਲੈ ਕੇ ਵੀ ਇੱਕ ਪਰਸੈਪਸ਼ਨ ਬਣ ਗਈ ਹੈ, ਕਹਿੰਦੇ ਨਵੇਂ ਆਇਆਂ ਨੂੰ ਉਹ ਵੀ ਚੰਗੀ ਨਜ਼ਰ ਦੇ ਨਾਲ ਜਾਂ ਇੰਨਾ ਵੈਲਕਮਿੰਗ ਬਿਹੇਵ ਨਹੀਂ ਦਿੰਦੇ।
I think ਉਹ ਸੁਸਾਇਟੀ ਸਾਰਿਆਂ ਨੂੰ ਇਸ ਤਰ੍ਹਾਂ ਇੱਕ ਤਰੀਕੇ ਨਾਲ ਬਣਾ ਚੁੱਕੀ ਹੈ। ਜਨਰੇਸ਼ਨ ਗੈਪ ਹੈ। ਤੁਸੀਂ ਅਨਫੋਰਚੂਨਟਲੀ ਹੁਣ ਅੱਜ ਕੱਲ੍ਹ ਦੇ ਬੱਚਿਆਂ ਨੂੰ ਦੇਖ ਲਓ, ਜੇ ਤੁਸੀਂ ਉਹਨਾਂ ਨਾਲ ਇਦਾਂ ਬਹਿ ਕੇ ਗੱਲ ਕਰਨੀ ਹੈ, ਉਹਨਾਂ ਲਈ ਮੁਸ਼ਕਲ ਹੈ, because ਉਹ ਜ਼ਿਆਦਾਤਰ ਆਪਣੀ ਜਿੰਨੀ ਵੀ ਕਮਿਊਨੀਕੇਸ਼ਨ ਕਰਦੇ ਆ, ਡਿਵਾਈਸਿਸ ਥਰੂ ਕਰਦੇ ਆ, ਟੈਕਸਟ ਥਰੂ ਜਾਂ typing through, emojis through.
ਤਾਂ ਇਹ ਹਾਲਾਤ ਬਣ ਗਏ, ਕਹਿੰਦੇ ਕਿ ਇੱਕ ਘਰ ਦੇ ਵਿੱਚ ਵੀ ਤੁਹਾਨੂੰ ਟੈਕਸਟ ਤੇ ਗੱਲ ਕਰਨੀ ਪੈਂਦੀ ਹੈ।
ਹੈ ਕਈ, ਅਨਫੋਰਚੂਨਟਲੀ, ਰਾਈਟ? ਸੋ ਜਿਹੜਾ ਇੱਕ ਕਲਚਰ ਹੈ, ਇੱਕ ਸਤਿਕਾਰ ਹੈ, ਉਹ ਇੱਥੇ ਇੰਨਾ ਰਿਹਾ ਨਹੀਂ ਹੈ ਅਨਫੋਰਚੂਨਟਲੀ, ਜੋ ਅਸੀਂ ਛੋਟੇ ਹੁੰਦਿਆਂ ਦੇਖੇ। ਜਿਹਨੂੰ ਵੀ ਮਿਲਣਾ ਭਾਵੇਂ ਤੁਸੀਂ ਉਹਨਾਂ ਨੂੰ ਜਾਣਦੇ ਸੀ, ਨਹੀਂ ਜਾਣਦੇ ਸੀਗੇ, ਜੇ ਤੁਹਾਡੇ ਤੋਂ ਸਿਆਣਾ ਸੀਗਾ, ਤੁਸੀਂ ਆਪਣਾ ਸਿਰ ਨੀਵਾਂ ਕਰਕੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਸੀਗੇ। ਹੁਣ ਕੌਣ ਕਰਦਾ ਇਦਾਂ?
ਮੈਂ ਦੇਖ ਰਹੀ ਸੀ ਥੋੜੇ ਦਿਨ ਪਹਿਲਾਂ ਹੀ ਮੇਰਾ ਨਾਰਥ ਈਸਟ ਦੇ ਵਿੱਚ ਚੱਕਰ ਲੱਗਾ। ਨਾਰਥ ਈਸਟ ਸਾਡਾ ਇੱਕ ਕੋਰ ਇਲਾਕਾ ਹੈ ਪੰਜਾਬੀਆਂ ਦਾ, ਜਿਹਨੂੰ ਅਸੀਂ ਕਹਿ ਦਿੰਦੇ ਆ। ਉਹਨੂੰ ਦੇਖ ਕੇ ਇਦਾਂ ਲੱਗ ਰਿਹਾ ਸੀ ਕਿ ਖਾਲਸਾ ਕਾਲਜ ਦੇ ਬਾਹਰ ਗੇੜੀਆਂ ਵੱਜ ਰਹੀਆਂ ਨੇ।
ਇਟਸ ਯਾ, ਲੋਕੀ ਦੇਖੋ ਇਦਾਂ ਦੇ ਸੀਗੇ ਹਮੇਸ਼ਾ। ਇਹ ਨਹੀਂ ਹੈ ਕਿ ਲੋਕੀ ਜਿਨ੍ਹਾਂ ਨੇ ਇੰਜੋਇਮੈਂਟ ਕਰਨੀ ਹੈ ਜਾਂ ਫਨ ਕਰਨਾ, ਮਜ਼ਾ ਲੈਣਾ, ਬਟ ਉਹਦੀ ਜਿਹੜੀ ਇਨਕਰੀਜ਼ ਹੋ ਗਈ ਹੈ ਔਰ ਜ਼ਿਆਦਾ ਹੀ ਲੋਕੀ ਆ ਗਏ ਆ। ਆਲਮੋਸਟ ਇੱਕ ਪ੍ਰੈਸ਼ਰ ਪੈ ਗਿਆ ਸੋਸਾਇਟੀ ਦਾ ਕਿ ਇਦਾਂ ਇਦਾਂ ਹੀ ਕਰਕੇ ਤੁਹਾਨੂੰ ਮਜ਼ਾ ਮਿਲੇਗਾ, ਇਦਾਂ ਹੀ ਕਰਕੇ ਤੁਸੀਂ ਫਨ ਕਰ ਸਕਦੇ ਹੋ। ਕਲਚਰਲ ਐਕਸੈਪਟੈਂਸ ਕਿ this is okay, this is normal.
ਇਸ ਵੀਡੀਓ ਦੇ ਵਿੱਚ ਵੀ ਬਾਰ-ਬਾਰ ਬਲਵਿੰਦਰ ਜੀ ਨੇ ਵੀ ਜ਼ਿਕਰ ਕੀਤਾ ਹੈ ਗੁਰਨੀਤ ਦਾ, ਤੇ ਮੈਂ ਦੱਸ ਦਵਾਂ ਕਿ ਉਹ ਉਹਨਾਂ ਦੀ ਵਾਈਫ ਨੇ, ਧਰਮ ਪਤਨੀ ਨੇ। ਤੇ ਆਫ ਕੋਰਸ ਕਿਉਂਕਿ ਇੱਕ ਕੋਈ ਵੀ ਵੱਡਾ ਫੈਸਲਾ ਲੈਣਾ ਹੋਵੇ ਤੇ ਵਾਈਫ ਦਾ ਬਹੁਤ ਵੱਡਾ ਰੋਲ ਹੁੰਦਾ ਹੈ, ਤੇ ਆਪਾਂ ਗੁਰਨੀਤ ਨੂੰ ਵੀ ਬੁਲਾ ਲਈਏ ਤੇ ਫਿਰ ਪੁੱਛ ਲੈਂਦੇ ਹਾਂ ਕਿ ਤੁਸੀਂ ਜ਼ਬਰਦਸਤੀ ਤਾਂ ਨਹੀਂ ਕੀਤੀ ਕਿ ਨਹੀਂ ਜਾਣਾ ਹੀ ਜਾਣਾ, ਜਾਂ ਉਧਰੋਂ ਵੀ ਪੂਰੀ ਸਹਿਮਤੀ ਸੀ?
ਨਹੀਂ ਨਹੀਂ, ਜ਼ਰੂਰ ਉਹਨਾਂ ਨੂੰ ਪੁੱਛੋ। ਔਰ ਦੇਖੋ, ਗੱਲ ਇਹ ਹੈ ਕਿ ਜਦੋਂ ਸਾਡਾ ਵਿਆਹ ਹੋਇਆ ਸੀਗਾ, ਉਹ ਆਪਣੀ ਪੂਰੀ ਲਾਈਫ ਪਿਕ ਅਪ ਕਰਕੇ ਸਾਡੇ ਇੱਥੇ ਦੇਸ਼ 'ਚ ਆਏ। ਹੁਣ ਮੈਨੂੰ ਵੀ ਇੱਕ ਮੌਕਾ ਮਿਲ ਰਿਹਾ ਐਕਸਪੀਰੀਅੰਸ ਕਰਨ ਦਾ ਕਿ ਕਿਸ ਤਰ੍ਹਾਂ ਹੁੰਦਾ ਹੈ ਜਦੋਂ ਤੁਸੀਂ ਆਪਣੀ ਇੱਕ ਪੂਰੀ ਲਾਈਫ ਨੂੰ ਪਿਕ ਅਪ ਕਰਕੇ ਕਿਸੇ ਹੋਰ ਦੇਸ਼ ਜਾਂਦੇ ਆ।